giani harpreet singh ਜੀ ਤੇ ਵੱਡੀ ਕਾਰਵਾਈ ਹੋਈ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ, ਕੀ ਕਹੋਗੇ?
ਇਹ ਜੋ ਵੀ ਹੋਇਆ ਹੈ, ਮਤਲਬ ਬਹੁਤ ਮਾੜੀ ਗੱਲ ਹੈ ਉਹਨਾਂ ਨੂੰ ਕੱਢਣਾ। ਇਹ ਉਹਨਾਂ ਨੂੰ ਸੱਚ ਦਾ ਸਾਥ ਦੇਣ ਦੀ ਸਜ਼ਾ ਮਿਲੀ ਹੈ, ਕਿਉਂਕਿ ਉਹਨਾਂ ਨੇ ਜੋ ਗਲਤ ਹੈ, ਗਲਤ ਨੂੰ ਗਲਤ ਕਿਹਾ ਸੀ ਤੇ ਕੌਮ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ। ਹੁਣ ਹਰਪ੍ਰੀਤ ਸਿੰਘ ਹੈ ਜਿਹੜੇ ਬਹੁਤ ਮਤਲਬ ਇਮਾਨਦਾਰ ਸੱਚੇ ਬੰਦੇ ਆ, ਇਨਸਾਨ ਹੈ, ਤੇ ਮਿਲੀ ਤਾਂ ਇਹ ਖੈਰ ਸੱਚ ਦਾ ਸਾਥ ਦੇਣ ਦੀ ਸਜ਼ਾ ਹੀ ਹੈ।
ਕੀ ਕਹਿਣਾ ਚਾਹੋਗੇ ਅੱਗੇ ਕੀ?
ਮੈਂ ਕਹਿਣਾ ਚਾਹੂੰਗਾ ਨਾਲ ਹੈ, ਉਹਨਾਂ ਦੇ ਨਾਲ ਖੜਾਂਗੇ, ਜਿੱਥੇ ਵੀ ਲੋੜ ਪਈ ਉਹਨਾਂ ਦੇ ਨਾਲ ਹੈ। ਇਹ ਜੋ ਹੋਇਆ ਹੈ ਬਹੁਤ ਮਾੜੀ ਗੱਲ ਹੈ, ਫੈਸਲਾ ਵਾਪਸ ਲੈਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਨੂੰ।
ਠੀਕ ਹੈ ਜੀ। ਗਿਆਨੀ ਹਰਪ੍ਰੀਤ ਸਿੰਘ ਜੀ ਤੇ ਵੱਡੀ ਕਾਰਵਾਈ ਹੋਈ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ, ਕੀ ਕਹੋਗੇ?
ਇਹ ਜੋ ਵੀ ਹੋਇਆ ਹੈ, ਮਤਲਬ ਬਹੁਤ ਮਾੜੀ ਗੱਲ ਹੈ ਉਹਨਾਂ ਨੂੰ ਕੱਢਣਾ। ਇਹ ਉਹਨਾਂ ਨੂੰ ਸੱਚ ਦਾ ਸਾਥ ਦੇਣ ਦੀ ਸਜ਼ਾ ਮਿਲੀ ਹੈ, ਕਿਉਂਕਿ ਉਹਨਾਂ ਨੇ ਜੋ ਗਲਤ ਹੈ, ਗਲਤ ਨੂੰ ਗਲਤ ਕਿਹਾ ਸੀ ਤੇ ਕੌਮ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ। ਹੁਣ ਹਰਪ੍ਰੀਤ ਸਿੰਘ ਹੈ ਜਿਹੜੇ ਬਹੁਤ ਮਤਲਬ ਇਮਾਨਦਾਰ ਸੱਚੇ ਬੰਦੇ ਆ, ਇਨਸਾਨ ਹੈ, ਤੇ ਮਿਲੀ ਤਾਂ ਇਹ ਖੈਰ ਸੱਚ ਦਾ ਸਾਥ ਦੇਣ ਦੀ ਸਜ਼ਾ ਹੀ ਹੈ।
ਕੀ ਕਹਿਣਾ ਚਾਹੋਗੇ ਅੱਗੇ ਕੀ?
ਮੈਂ ਕਹਿਣਾ ਚਾਹੂੰਗਾ ਨਾਲ ਹੈ, ਉਹਨਾਂ ਦੇ ਨਾਲ ਖੜਾਂਗੇ, ਜਿੱਥੇ ਵੀ ਲੋੜ ਪਈ ਉਹਨਾਂ ਦੇ ਨਾਲ ਹੈ। ਇਹ ਜੋ ਹੋਇਆ ਹੈ ਬਹੁਤ ਮਾੜੀ ਗੱਲ ਹੈ, ਫੈਸਲਾ ਵਾਪਸ ਲੈਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਨੂੰ।
ਠੀਕ ਹੈ ਜੀ। ਗਿਆਨੀ ਹਰਪ੍ਰੀਤ ਸਿੰਘ ਜੀ ਤੇ ਵੱਡੀ ਕਾਰਵਾਈ ਹੋਈ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ, ਕੀ ਕਹੋਗੇ?
ਇਹ ਜੋ ਵੀ ਹੋਇਆ ਹੈ, ਮਤਲਬ ਬਹੁਤ ਮਾੜੀ ਗੱਲ ਹੈ ਉਹਨਾਂ ਨੂੰ ਕੱਢਣਾ। ਇਹ ਉਹਨਾਂ ਨੂੰ ਸੱਚ ਦਾ ਸਾਥ ਦੇਣ ਦੀ ਸਜ਼ਾ ਮਿਲੀ ਹੈ, ਕਿਉਂਕਿ ਉਹਨਾਂ ਨੇ ਜੋ ਗਲਤ ਹੈ, ਗਲਤ ਨੂੰ ਗਲਤ ਕਿਹਾ ਸੀ ਤੇ ਕੌਮ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ। ਹੁਣ ਹਰਪ੍ਰੀਤ ਸਿੰਘ ਹੈ ਜਿਹੜੇ ਬਹੁਤ ਮਤਲਬ ਇਮਾਨਦਾਰ ਸੱਚੇ ਬੰਦੇ ਆ, ਇਨਸਾਨ ਹੈ, ਤੇ ਮਿਲੀ ਤਾਂ ਇਹ ਖੈਰ ਸੱਚ ਦਾ ਸਾਥ ਦੇਣ ਦੀ ਸਜ਼ਾ ਹੀ ਹੈ।
ਕੀ ਕਹਿਣਾ ਚਾਹੋਗੇ ਅੱਗੇ ਕੀ?
ਮੈਂ ਕਹਿਣਾ ਚਾਹੂੰਗਾ ਨਾਲ ਹੈ, ਉਹਨਾਂ ਦੇ ਨਾਲ ਖੜਾਂਗੇ, ਜਿੱਥੇ ਵੀ ਲੋੜ ਪਈ ਉਹਨਾਂ ਦੇ ਨਾਲ ਹੈ। ਇਹ ਜੋ ਹੋਇਆ ਹੈ ਬਹੁਤ ਮਾੜੀ ਗੱਲ ਹੈ, ਫੈਸਲਾ ਵਾਪਸ ਲੈਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਨੂੰ।
ਠੀਕ ਹੈ ਜੀ। ਗਿਆਨੀ ਹਰਪ੍ਰੀਤ ਸਿੰਘ ਜੀ ਤੇ ਵੱਡੀ ਕਾਰਵਾਈ ਹੋਈ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਹੈ, ਕੀ ਕਹੋਗੇ?
ਇਹ ਜੋ ਵੀ ਹੋਇਆ ਹੈ, ਮਤਲਬ ਬਹੁਤ ਮਾੜੀ ਗੱਲ ਹੈ ਉਹਨਾਂ ਨੂੰ ਕੱਢਣਾ। ਇਹ ਉਹਨਾਂ ਨੂੰ ਸੱਚ ਦਾ ਸਾਥ ਦੇਣ ਦੀ ਸਜ਼ਾ ਮਿਲੀ ਹੈ, ਕਿਉਂਕਿ ਉਹਨਾਂ ਨੇ ਜੋ ਗਲਤ ਹੈ, ਗਲਤ ਨੂੰ ਗਲਤ ਕਿਹਾ ਸੀ ਤੇ ਕੌਮ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ।
ਹੁਣ ਹਰਪ੍ਰੀਤ ਸਿੰਘ ਹੈ ਜਿਹੜੇ ਬਹੁਤ ਮਤਲਬ ਇਮਾਨਦਾਰ ਸੱਚੇ ਬੰਦੇ ਆ, ਇਨਸਾਨ ਹੈ, ਤੇ ਮਿਲੀ ਤਾਂ ਇਹ ਖੈਰ ਸੱਚ ਦਾ ਸਾਥ ਦੇਣ ਦੀ ਸਜ਼ਾ ਹੀ ਹੈ।
ਕੀ ਕਹਿਣਾ ਚਾਹੋਗੇ ਅੱਗੇ ਕੀ?
ਮੈਂ ਕਹਿਣਾ ਚਾਹੂੰਗਾ ਨਾਲ ਹੈ, ਉਹਨਾਂ ਦੇ ਨਾਲ ਖੜਾਂਗੇ, ਜਿੱਥੇ ਵੀ ਲੋੜ ਪਈ ਉਹਨਾਂ ਦੇ ਨਾਲ ਹੈ। ਇਹ ਜੋ ਹੋਇਆ ਹੈ ਬਹੁਤ ਮਾੜੀ ਗੱਲ ਹੈ, ਫੈਸਲਾ ਵਾਪਸ ਲੈਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਨੂੰ।
ਠੀਕ ਹੈ ਜੀ।